ਤੇ ਭਾਈ ਸਾਹਿਬ, ਕੀ ਨਾਮ ਆਪਣਾ?
ਮੇਰਾ ਨਾਮ ਗੁਰਚਰਨ ਸਿੰਘ ਹੈ ਜੀ।
ਤੇ ਜਦੋਂ ਆਪਾਂ ਫਸਲ ਤਿਆਰ ਕਰਦੇ ਆਂ, ਹਨਾ, ਕਿਸਾਨ ਫਸਲ ਤਿਆਰ ਕਰਦਾ, ਉਹ ਤੇ ਕਿੰਨਾ ਕਾਫੀ ਖਰਚਾ ਆਉਂਦਾ ਆ, ਕਾਫੀ ਮਿਹਨਤ ਲੱਗਦੀ ਆ। ਤੇ ਹੁਣ ਇੱਕਦਮ ਫਸਲ ਤੁਹਾਡੀ ਬਿਲਕੁਲ ਤਬਾਹ ਹੋ ਗਈ, ਕਿਵੇਂ ਆ ਪਾਣੀ 'ਚ ਪੂਰੀ ਫਸਲ ਬਰਬਾਦ ਹੋ ਗਈ, ਤੇ ਦੁੱਖ ਨਹੀਂ ਲੱਗਦਾ?
ਤੇ ਵੀਰ ਗੱਲ ਇਹ ਕਿ ਸਾਨੂੰ ਮਗਰੋਂ ਯੂਰੀਆ ਨਹੀਂ ਮਿਲਦੀ। ਪਤਾ ਨਹੀਂ ਕਿੱਥੋਂ ਕਿੱਥੋਂ ਜਾ ਕੇ ਯੂਰੀਆ, 1000 ਰੁਪਏ ਨੂੰ ਬੋਰੀ ਸਾਨੂੰ ਪਈ ਯੂਰੀਆ ਘਰ। ਇੰਨੀ ਪ੍ਰੋਬਲਮ ਆ, ਆਹ ਨਾਲਾ
ਇੱਕ ਕਿੱਲੇ 'ਚ ਕਿੰਨੀ ਕੁ ਪੈ ਜਾਂਦੀ ਯੂਰੀਆ?
ਅਸੀਂ ਢਾਈ ਤੋਂ ਤਿੰਨ ਬੋਰੀਆਂ ਵੀਰ।
ਠੀਕ ਹੈ।
ਹਾਂਜੀ, ਜਾਂ ਢਾਈ ਤੋਂ ਤਿੰਨ, ਕੋਈ ਥੋੜ੍ਹੀ ਬਹੁਤ ਡੈ ਨਾਲ ਪੈਂਦੀ ਜੇ, ਜਿੰਕ ਜੁੰਕ ਪਾ ਕੇ।
ਤੇ ਇੰਨਾ ਤੁਹਾਡਾ ਨੁਕਸਾਨ ਹੋ ਗਿਆ ਨਾ, ਤੇ ਯੂਰੀਆ ਵੀ ਮਹਿੰਗੀ ਹੈ ਨਾ, ਲੈ ਕੇ ਆਂਦੇ, ਫਿਰ ਬੀਜ ਦਾ ਖਰਚਾ ਪਿਆ ਹੋਊਗਾ।
ਨੁਕਸਾਨ ਤੇ ਵੀਰ ਜਿਹੜੀ ਆਹ ਸੱਟ ਸਾਨੂੰ ਵੱਜੀ ਹੈ, 4-5 ਸਾਲ ਤੇ ਸਾਡੇ ਕੋਲ ਉੱਠਿਆ ਨਹੀਂ ਜਾਣਾ।
ਭਾਈ ਸਾਹਿਬ, ਜਿਵੇਂ ਨੌਜਵਾਨਾਂ ਨੇ ਦੱਸਿਆ ਕਿ ਸਾਨੂੰ ਯੂਰੀਆ ਬਹੁਤ ਔਖੀ ਮਿਲੀ ਹੈ, ਉਹਦੇ ਬਾਰੇ ਤੁਸੀਂ ਦੱਸੋ, ਚਾਨਣਾ ਪਾਓਗੇ, ਉਹ ਕਿਉਂ ਔਖੀ ਮਿਲਦੀ? ਸਰਕਾਰ ਉਹ ਤੇ ਮੁਹੱਈਆ ਕਰਾਉਣੀ ਚਾਹੀਦੀ ਹੈ ਜ਼ਮੀਨੀ ਪੱਧਰ ਤੱਕ।
ਵੇਖੋ ਜੀ, ਯੂਰੀਆ ਵਿੱਚ ਬੜਾ ਵੱਡਾ ਸਕੈਂਡਲ ਹੋਇਆ ਐਰਕਾਂ। ਜਿਹੜੇ ਫੈਕਟਰੀਆਂ ਵਾਲੇ ਨੇ, ਸਰਕਾਰ ਨੇ ਜ਼ਿਮੀਂਦਾਰ ਨੂੰ ਤਾਂ ਮਿਲਣੀ ਸੀ 270 ਰੁਪਏ, 80 ਰੁਪਏ ਦੀ ਯੂਰੀਆ, ਤੇ ਫੈਕਟਰੀਆਂ ਨੂੰ ਸਰਕਾਰ ਨੇ ਬਹੁਤੀ ਮੁਹੱਈਆ ਕੀਤੀ, ਜਾਂ ਇਹਨਾਂ ਦੇ ਕੁਝ ਅਫਸਰਾਂ ਦਾ ਵੀ ਕਸੂਰ ਹੋਏਗਾ। ਦੂਜੀ ਗੱਲ ਇਹ ਇਹਨਾਂ ਵਾਸਤੇ ਆ ਵੀ ਖਾਦ ਦੀ ਬੜੀ ਵੱਡੀ ਪ੍ਰੋਬਲਮ ਆਈ ਐ ਐਰਕਾਂ। ਮੈਂ ਤੁਹਾਡੇ ਨਾਲ ਹੀ ਆ, ਪਿੰਡ ਕਾਹਨਾ ਤੋਂ ਲੈ ਕੇ ਜਿੱਥੋਂ ਟਾਂਡੇ ਮੇਨ ਧੁੱਸੀ ਟੁੱਟੀ ਆ, ਆਪਾਂ ਕਾਫੀ ਦੇਰ ਦੇ ਵੀਰ ਦੇ ਨਾਲ ਹੀ ਚੱਲ ਰਹੇ ਆ, ਆਪਣੇ ਭਰਾਵਾਂ ਦੀ ਆਵਾਜ਼ ਦੂਰ ਤੱਕ ਪਹੁੰਚਾਉਣ ਲਈ। ਇਹ ਖਾਦ ਜਿਹੜੀ ਆ, ਬੜਾ ਵੱਡਾ ਸਕੈਂਡਲ ਸੀ, ਜਿਹੜਾ ਕਿ ਜ਼ਿਮੀਂਦਾਰ ਨੂੰ ਹਜ਼ਾਰ ਹਜ਼ਾਰ ਰੁਪਏ ਦੀ ਵੀ ਬੋਰੀ ਪਈ ਤੇ ਕਈਆਂ ਨੂੰ ਟਾਈਮ ਨਿਕਲ ਤੋਂ ਬਾਅਦ ਖਾਦ ਪਈ। ਬਾਕੀ ਹੁਣ ਤੁਸੀਂ ਲਾਗੇ, ਆਪਾਂ ਅੱਗੇ ਵੀ ਇੱਕ ਦਿਨ ਸੱਕੀ ਦੀ ਗੱਲ ਕੀਤੀ ਸੀ, ਪਿੱਛੇ ਵੀ ਕੀਤੀ ਆ, ਸਾਡੇ ਲਾਗੇ ਪਿੱਛੇ ਆ ਸੱਕੀ ਵਗਣ ਡਈ ਜੇ, ਆਹ ਸੱਕੀ ਵਗਣ ਡਈ ਆ, ਜਿਹਨੇ ਸਾਰੇ ਪਠਾਨਕੋਟ ਦਾ, ਗੁਰਦਾਸਪੁਰ ਦਾ ਤੇ ਅੰਮ੍ਰਿਤਸਰ ਜ਼ਿਲ੍ਹੇ ਦਾ ਬੜਾ ਵੱਡਾ ਨੁਕਸਾਨ ਕੀਤਾ, ਪਰ ਕਿਸੇ ਮਹਿਕਮੇ ਨੇ ਕਦੀ ਇਹਦੀ ਸਫਾਈ ਵੱਲ ਖਿਆਲ ਨਹੀਂ ਕੀਤਾ ਤੇ ਕਦੀ ਕਿਸੇ ਨੇ ਆਪਣੀ ਜ਼ਿੰਮੇਵਾਰੀ ਨਿਭਾਉਂਦਿਆਂ ਹੋਇਆਂ ਇਹ ਨਹੀਂ ਸੋਚਿਆ ਵੀ ਜ਼ਿਮੀਂਦਾਰ ਦਾ ਆਏ ਸਾਲ ਨੁਕਸਾਨ ਹੁੰਦਾ। ਇਹ ਥੋੜ੍ਹੀ ਵੀਡੀਓ ਭਾਈ ਤੁਹਾਡੀ ਲੰਬੀ ਹੋ ਜਾਣੀ ਆ, ਗੁਸਤਾਖੀ ਮਾਫ। ਇਹਨਾਂ ਦਿੱਕਤ ਇਹ ਆਉਂਦੀ ਆ, ਇਹ ਜਿਹੜੀ ਸੱਕੀ ਆ, ਲੋਕਾਂ ਨੂੰ ਹੜ੍ਹ ਲੱਗ ਪਏ, 88 ਦਾ ਹੜ੍ਹ ਲੱਗ ਪਿਆ, 23 ਦਾ ਲੱਗ ਪਿਆ, ਇਹ ਜਿੱਥੋਂ ਦੀ ਸੱਕੀ ਲੰਘਦੀ ਆ, ਇਹਦੇ ਲਾਗੋਂ ਦੀ 2-2, 4-4 ਕਿੱਲੇ, 10-10 ਕਿੱਲੇ ਝੋਨਾ ਇਹਨਾਂ ਜ਼ਿਮੀਂਦਾਰਾਂ ਦਾ ਆਏ ਸਾਲ ਹੀ ਮਰਦਾ, ਆਏ ਸਾਲ ਹੀ ਮਰਦਾ। ਕਿਸੇ ਲੀਡਰ ਦਾ ਇਹਦੇ ਵੱਲ ਖਿਆਲ ਨਹੀਂ। ਜਿੱਦਣ ਵੋਟਾਂ ਆ ਗਈਆਂ, ਅਸੀਂ ਧੜਿਆਂ 'ਚ ਵੰਡੇ ਜਾਣਾ, ਅਸੀਂ ਇਹਨਾਂ ਨੂੰ ਵੋਟਾਂ ਪਾ ਦੇਣੀਆਂ, ਪਰ ਇਹਦਾ ਕਿਸੇ ਨੇ ਕਦੀ ਖਿਆਲ ਨਹੀਂ ਜੇ ਕੀਤਾ। ਸਭ ਤੋਂ ਵੱਡਾ ਨੁਕਸਾਨ ਇਹ ਸੱਕੀ ਦਾ ਜੇ। ਸਾਰੇ ਲੀਡਰਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਆ, ਸਰਕਾਰ ਵਿੱਚ ਨੇ ਜਿਹੜੇ ਜਾਂ ਜਿਹੜੇ ਸਰਕਾਰ ਤੋਂ ਬਾਹਰ ਨੇ, ਇਹਦਾ ਕੋਈ ਹੱਲ ਕਰ ਦਿਓ ਜੇ ਇਹਨਾਂ ਲੋਕਾਂ ਨੂੰ ਬਚਾਉਣਾ, ਨਹੀਂ ਤੇ ਇਹਨਾਂ ਦੀਆਂ ਫੀਸਾਂ ਬੱਚਿਆਂ ਦੀ ਨਾ ਦਵਾਈਆਂ ਖਾ ਖਾ ਜੱਟਾਂ ਨੇ ਮਰਨਾ ਜੀ। ਇਹਨਾਂ ਦਾ ਕੋਈ ਸੇਵਾ ਕਰੋ, ਇਹਨਾਂ ਦੀ ਜੋ ਵੀ ਹੋ ਸਕਦੀ ਹੈ ਮਦਦ ਕਰੋ ਜੀ।
ਸੋ LAFAZ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।